ਖਾ
ਮਰਨ ਦੇ ਆ ਗਰਮੀ 'ਚ, ਹਟਣ ਨਹੀਂ ਦੇ ਖਾਣੋਂ।
ਖਾਣ ਸੂਰੀ ਜਨਤਾ ਸਵੇਰੇ ਹੀ ਆ ਗਈ ਇੱਧਰ ਵੇਖ। ਮੂੰਹ ਸੜ ਗਿਆ, ਮੂੰਹ ਮੂੰਹ ਸੜ ਗਿਆ।
ਕਹਿਣਾ ਚਾਹੁੰਦੀ ਡਕਾਰ ਨਹੀਂ ਆਉਂਦਾ।
ਉਹਦੇ ਪਾਣੀ ਅੜ ਗਿਆ ਗਲੇ ਦੇ ਵਿੱਚ। ਡਾਰ ਦੀ ਡਾਰ ਭੈਣ ਜੀ, ਡਾਰ ਦੀ ਡਾਰ। Hello guys, welcome back.
ਇੱਕ Please ਪਹਿਲਾਂ ਗੋਲਗੱਪੇ ਨਾਲ ਟੇਸਟੀ ਬੋਲਣਾ।
ਆ ਇੱਧਰ ਵੇਖੋ, ਖਾ
ਮਰਨ ਦੇ ਆ ਗਰਮੀ 'ਚ, ਹਟਣ ਨਹੀਂ ਦੇ ਖਾਣੋਂ।
ਖਾਣ ਸੂਰੀ ਜਨਤਾ ਸਵੇਰੇ ਹੀ ਆ ਗਈ ਇੱਧਰ ਵੇਖੋ।
ਦੀਦੀ, ਤੁਸੀਂ ਖਾਓ, ਤੁਸੀਂ ਵੀ ਖਾਓ।
ਮੈਂ ਖਾਣੀ ਆ, ਕੋਈ ਨਹੀਂ।
ਤੁਹਾਡੇ ਹੀ ਰਹਿ ਗਏ ਬਸ। ਹਾਂ।
ਨਹੀਂ ਨਹੀਂ, ਖਾ ਲਓ, ਖਾ ਲਓ।
ਅਸੀਂ ਖਾ ਲਏ।
ਆ ਦੇਖੋ, ਅਸੀਂ ਮਨਚੂਰੀਅਨ, ਬਾਕੀ ਦੇ ਚੀਜ਼ਾਂ ਅਸੀਂ ਤੁਹਾਨੂੰ ਦਿਖਾਵਾਂਗੇ ਕੀ ਕੁਛ ਕਰਦੇ। ਸੌਸ ਜ਼ਿਆਦਾ ਲੱਗਦੀ ਪਈ ਹੈ। ਟੇਸਟੀ ਨੇ।
ਨਹੀਂ ਹੈਗੀ, ਹਾਂ।
ਮੂੰਹ ਸੜ ਗਿਆ। ਹਾਂਜੀ ਗਾਇਜ਼, ਇੱਧਰ ਫੌਜਾਂ ਕੂਚ ਕਰਦੀਆਂ ਹੋਈਆਂ ਝੰਬ ਕੇ, ਇੰਨਾ ਕੁਛ ਇੰਨਾ ਕੁਛ ਝੰਬ ਕੇ ਕੂਚ ਕਰਦੇ ਹੋਏ। ਖਾਓ ਤੁਸੀਂ ਵੀ।
ਯਾਰ ਉਹ ਰਹਿ ਗਏ ਟਿਸ਼ੂ ਤਰੇ।
ਜੰਗ ਜੰਗ ਜਿੱਤ ਕੇ ਆਏ ਆ ਅਸੀਂ, ਬਹੁਤ ਵੱਡੀ, ਬਹੁਤ ਵੱਡੀ ਜੰਗ ਸੀ, ਬਹੁਤ ਵੱਡੀ। ਵੇਖੀ ਲੈਣ, ਵੇਖ ਲੈਣ, ਪੂਰੀ ਲੈਣ। ਡਾਰ ਦੀ ਡਾਰ ਭੈਣ ਜੀ, ਡਾਰ ਦੀ ਡਾਰ।
ਇੰਨਾ ਕੁਛ ਖਾ ਕੇ ਹੁਣ ਅਸੀਂ ਇਕੱਲੇ ਕਰ ਲਈਏ ਬਾਹਰ।
ਸਹੀ ਗੱਲ ਹੈ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਡਕਾਰ ਨਹੀਂ ਆਉਂਦਾ।
ਡਕਾਰ ਸਾਨੂੰ ਤੇ ਆ ਗਈ ਸੀ, ਉੱਥੇ ਹੀ ਆ ਗਈ ਸੀ। ਤੁਹਾਨੂੰ ਆ ਗਿਆ ਸੀ? ਉਹਦੇ ਪਾਣੀ ਅੜ ਗਿਆ ਗਲੇ ਦੇ ਵਿੱਚ। ਭੋਲੂ ਕਾਕੇ, ਭੋਲੂ ਕਾਕੇ, ਹੈਲੋ, ਕੀ ਹੋ ਗਿਆ ਭੋਲੂ ਕਾਕਾ ਅੱਜ?
ਕੋਲ ਕਾਕਾ ਬਹੁਤ ਜ਼ਿਆਦਾ ਸ਼ਾਂਤ।
ਹੈ ਉਲਝਿਆ ਹੋਇਆ ਹੈ, ਉਲਝਿਆ ਹੋਇਆ ਭੋਲੂ ਕਾਕਾ। ਭੋਲੂ ਕਾਕਾ ਟਰਾਈ ਨਹੀਂ ਕਰਕੇ ਆਇਆ, ਇੰਨਾ ਇੰਨਾ ਮਜ਼ਾ ਆ ਰਿਹਾ ਸੀ ਉੱਥੇ।
ਅੱਗੇ ਚੱਕ ਲਈ, ਹਜੇ ਕਿਹੜਾ ਖਾਲੀ ਹੋਏ ਨੇ।
ਉਹ ਕਿੰਨੇ ਸਟਾਲਸ ਲੱਗੀਆਂ ਨੇ।